Vastu 'ਚ ਕੋਨੇ ਵਾਲੇ ਘਰ ਨੂੰ ਕਿਉਂ ਮੰਨਿਆ ਜਾਂਦਾ ਹੈ ਸਭ ਤੋਂ ਅਸ਼ੁਭ? ਖਰੀਦਣ ਤੋਂ ਪਹਿਲਾਂ ਜਾਣ ਲਓ ਇਹ ਸੱਚ। ਸਾਡੇ ਦੇਸ਼ ਵਿੱਚ ਜਦੋਂ ਵੀ ਕੋਈ ਵਿਅਕਤੀ ਘਰ ਬਣਾਉਂਦਾ ਹੈ ਤਾਂ ਉਹ ਕੁਝ ਚੀਜ਼ਾਂ ਦਾ ਖਾਸ ਧਿਆਨ ਰੱਖਦਾ ਹੈ। ਜਿਵੇਂ ਕਿ ਜਦੋਂ ਹਿੰਦੂ ਧਰਮ ਦਾ ਕੋਈ ਪਰਿਵਾਰ ਜਾਂ ਵਿਅਕਤੀ ਘਰ ਬਣਾਉਂਦਾ ਹੈ ਤਾਂ vastushastr ਦਾ ਧਿਆਨ ਰੱਖਿਆ ਜਾਂਦਾ ਹੈ। Vastu ਨਾ ਸਿਰਫ ਘਰ ਬਣਨ ਤੱਕ ਸਗੋਂ ਸਾਡੇ ਜੀਵਨ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਕਿਸੇ ਘਰ ਜਾਂ ਦੁਕਾਨ ਆਦਿ ਵਿੱਚ vastu ਦੋਸ਼ ਹੈ ਤਾਂ ਇਹ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ ਹੈ ਤੇ ਇਸ ਦੇ ਨਤੀਜੇ ਵੀ ਤੁਹਾਨੂੰ ਜਲਦੀ ਦੇਖਣ ਨੂੰ ਮਿਲਦੇ ਹਨ। ਗਲੀ ਜਾਂ ਸੜਕ ਦੇ ਕੋਨੇ ਵਾਲੇ ਘਰ ਬਾਰੇ ਵੀ ਕੁਝ ਅਜਿਹਾ ਹੀ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਤੁਹਾਡਾ ਘਰ ਕਿਸੇ ਕੋਨੇ ਵਿੱਚ ਹੈ ਤਾਂ ਇਹ ਅਸ਼ੁਭ ਹੈ। ਅਜਿਹੇ ਘਰ ਵਿੱਚ ਕਦੇ ਸ਼ਾਂਤੀ ਨਹੀਂ ਆਉਂਦੀ। ਤੁਹਾਨੂੰ vastu ਦੋਸ਼ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਇਹ ਗੱਲਾਂ ਕਿੰਨੀਆਂ ਸੱਚੀਆਂ ਹਨ ਅਤੇ ਕੀ ਇੱਕ ਕੋਨੇ ਵਾਲਾ ਘਰ ਵਾਕਿਆ ਹੀ ਅਸ਼ੁਭ ਹੁੰਦਾ ਹੈ? ਆਓ ਜਾਣਦੇ ਹਾਂ। vastushastr ਦੇ ਅਨੁਸਾਰ ਜੋ ਘਰ ਕੋਨੇ ਵਿੱਚ ਹੁੰਦਾ ਹੈ, ਤਿੰਨ ਦਿਸ਼ਾਵਾਂ ਤੋਂ ਖੁੱਲ੍ਹਦਾ ਹੈ, ਉਹ ਕੇਤੂ ਦੇ ਹੇਠਾਂ ਹੁੰਦਾ ਹੈ। ਜੇਕਰ ਤੁਸੀਂ ਅਜਿਹਾ ਘਰ ਖਰੀਦਦੇ ਜਾਂ ਬਣਵਾਉਂਦੇ ਹੋ ਤਾਂ ਇਸ ਘਰ ਤੇ ਕੇਤੂ ਦਾ ਡੂੰਘਾ ਪ੍ਰਭਾਵ ਹੁੰਦਾ ਹੈ। ਤੁਹਾਨੂੰ ਦੱਸ ਦੇਈਏ ਕਿ ਜੋਤਿਸ਼ ਸ਼ਾਸਤਰ ਵਿੱਚ ਕੇਤੂ ਨੂੰ ਇੱਕ ਪਾਪੀ ਗ੍ਰਹਿ ਮੰਨਿਆ ਗਿਆ ਹੈ, ਜਿਸ ਨਾਲ ਤੁਹਾਡੇ ਘਰ ਵਿੱਚ ਨਕਾਰਾਤਮਕਤਾ ਆਉਂਦੀ ਹੈ। vastushastr ਦੇ ਅਨੁਸਾਰ ਕੋਨੇ ਦਾ ਘਰ ਤੁਹਾਨੂੰ ਸ਼ੁਰੂਆਤੀ ਦਿਨਾਂ ਜਾਂ ਸਾਲਾਂ ਵਿੱਚ ਕੋਈ ਅਸ਼ੁਭ ਪ੍ਰਭਾਵ ਨਹੀਂ ਦੇਵੇਗਾ, ਕਿਉਂਕਿ ਇਹ ਉਸ ਸਮੇਂ ਆਪਣੇ ਮੂਲ ਸੁਭਾਅ ਵਿੱਚ ਨਹੀਂ ਰਹਿੰਦਾ, ਪਰ ਇਸ ਤੋਂ ਬਾਅਦ ਇਹ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ। ਇਸ ਕਾਰਨ ਤੁਹਾਡੀ ਆਰਥਿਕ ਹਾਲਤ ਵਿਗੜਨ ਲੱਗਦੀ ਹੈ ਅਤੇ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਵਿਗੜਨ ਵਰਗੀਆਂ ਸਮੱਸਿਆਵਾਂ ਵੀ ਹਰ ਰੋਜ਼ ਦੇਖਣ ਨੂੰ ਮਿਲਦੀਆਂ ਹਨ। vastushastr 'ਚ ਕੋਨੇ ਵਾਲਾ ਘਰ ਸਭ ਤੋਂ ਅਸ਼ੁਭ ਮੰਨਿਆ ਗਿਆ ਹੈ, ਕਿਉਂਕਿ ਇਸ ਘਰ 'ਚ ਸਭ ਤੋਂ ਜ਼ਿਆਦਾ ਨਕਾਰਾਤਮਕ ਊਰਜਾ ਦਾ ਪ੍ਰਵੇਸ਼ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਤੁਹਾਡੇ ਪਰਿਵਾਰ ਵਿੱਚ ਕਲੇਸ਼ ਅਤੇ ਪਰੇਸ਼ਾਨੀ ਹੋ ਸਕਦੀ ਹੈ। ਹਰ ਰੋਜ਼ ਆਪਸ ਵਿੱਚ ਲੜਾਈਆਂ ਹੁੰਦੀਆਂ ਹਨ। ਹਾਲਾਂਕਿ ਕੇਤੂ ਨੂੰ ਠੀਕ ਕਰਨ ਦੇ ਉਪਾਅ ਕਰਕੇ ਤੁਸੀਂ ਇਹਨਾਂ ਸਮੱਸਿਆਵਾਂ ਨੂੰ ਦੂਰ ਕਰ ਸਕਦੇ ਹੋ। ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਆਉਣ ਵਾਲੀ ਸਾਡੀ ਨਵੀਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।